ਪਟਿਆਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਟਿਆਲਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਟਿਆਲਾ ਪ੍ਰਸ਼ਾਸਨ ਦਾ ਸਿਲਸਿਲਾ ਚੱਲ ਰਿਹਾ ਸੀ, ਤਾਂ ਉਸ ਟਾਈਮ ਦੇ ਉੱਤੇ ਸਾਡੇ ਸਕੂਲ ਪ੍ਰਸ਼ਾਸਨ ਦੇ ਜਿਹੜੇ ਇੱਥੇ ਸਾਡੇ ਮੈਂਬਰ ਨੇ, ਸਾਡੇ ਪ੍ਰਧਾਨ ਨੇ, ਸਾਡੀਆਂ ਜਿਹੜੀਆਂ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨੇ ਸਰਕਾਰ ਦੇ ਨੁਮਾਇੰਦਿਆਂ ਨਾਲ ਮੁਲਾਕਾਤ ਕਰੀ। ਉਹਨਾਂ ਨੇ ਭਰੋਸਾ ਦਿਵਾਇਆ, ਫੋਨ ਕਰਿਆ ਪ੍ਰਸ਼ਾਸਨ ਨੂੰ ਵੀ ਇਹ ਅੱਜ ਤੋਂ ਬਾਅਦ ਨਹੀਂ ਹੋਣਾ ਚਾਹੀਦਾ। ਪਰ ਇਹ ਜਿਹੜਾ ਉਸ ਤੋਂ ਬਾਅਦ ਵੀ ਇਹ ਜਿਹੜਾ ਸਿਲਸਿਲਾ ਨਹੀਂ ਰੁਕਿਆ। ਸਭ ਤੋਂ ਪਹਿਲਾਂ ਜੀ ਮੀਡੀਆ ਤੋਂ ਆਏ ਸਾਰੇ ਭਰਾਵਾਂ ਦਾ ਬਹੁਤ ਧੰਨਵਾਦ, ਜਿਹੜਾ ਸਾਡੇ ਛੋਟੇ ਜਿਹੇ ਸੱਦੇ ਤੋਂ ਸਾਡੇ ਕੋਲੇ ਆਏ ਨੇ। ਸਭ ਤੋਂ ਪਹਿਲਾਂ ਅਸੀਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਪਟਿਆਲੇ ਦੇ ਲਗਭਗ ਸਾਰੇ ਸਕੂਲਾਂ ਦੇ ਪ੍ਰਧਾਨ, ਸਾਡੇ ਮੈਂਬਰ ਜਿਹੜੇ ਵੱਖ-ਵੱਖ ਸਕੂਲਾਂ ਤੋਂ ਅੱਜ ਇੱਥੇ ਇਕੱਠੇ ਹੋ ਕੇ ਮੀਟਿੰਗ ਕਰੀ ਹੈ। ਅੱਜ ਇਕੱਠੇ ਹੋਣ ਦਾ ਜਿਹੜਾ ਮੁੱਦਾ ਹੈ, ਉਹ ਇਹ ਹੈ ਵੀ ਪਿਛਲੇ ਕਈ ਦਿਨਾਂ ਤੋਂ ਜਿਹੜਾ ਪ੍ਰਸ਼ਾਸਨ ਹੈ, ਆਰਟੀਓ ਸਾਹਿਬ ਨੇ, ਡੀਟੀਓ ਸਾਹਿਬ ਨੇ ਜਿਹੜਾ ਸਕੂਲ ਗੱਡੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਦਾ ਜਿਹੜਾ ਮੇਨ ਮਕਸਦ ਇਹ ਹੈ ਵੀ ਗੱਡੀਆਂ ਨੂੰ ਘੇਰਨਾ, ਗੱਡੀਆਂ ਦੇ 25-25, 30-30 ਹਜ਼ਾਰ ਦੇ ਚਲਾਨ।
ਚਲਾਨ ਸਿਰਫ ਸਾਡੇ ਕਾਗਜ਼ ਦੇਖੇ ਜਾਂਦੇ ਆ ਜੀ। ਕਾਗਜ਼ ਦੇਖਣ ਤੋਂ ਬਾਅਦ ਜੇ ਕਾਗਜ਼ ਪੂਰੇ ਹੈਗੇ ਤਾਂ ਤਾਂ ਵੀ ਚਲਾਨ ਹੈ, ਨਹੀਂ ਹੈਗੇ ਤਾਂ ਤਾਂ ਵੀ ਚਲਾਨ ਹੈ। ਸੋਨੂ ਚੱਡਾ ਜੀ ਬੋਲਦਾ ਜੀ ਮੈਂ। ਜਿਵੇਂ ਕਿ ਹੁਣ ਜੀ 13 ਤਰੀਕ ਤੋਂ ਸਾਡੇ ਚਲਾਨ ਹੁੰਦੇ ਆ ਰਹੇ ਹੈ। ਆਰਟੀਓ, ਡੀਟੀਓ ਸਾਹਿਬ, ਟ੍ਰੈਫਿਕ ਵਾਲੇ, ਸਾਰੇ ਪ੍ਰਸ਼ਾਸਨ ਨੇ ਇੰਨਾ ਤੰਗ ਕੀਤਾ ਪਿਆ ਸਾਨੂੰ ਵੀ ਅਸੀਂ ਰੋਡ ਤੇ ਵੀ ਚੱਲਣਾ ਬਹੁਤ ਮੁਸ਼ਕਲ ਹੋਇਆ ਪਿਆ ਸਾਨੂੰ। ਸਾਡੀਆਂ ਜਿਹੜੀਆਂ ਗੱਡੀਆਂ ਹੈਗੀਆਂ, ਚਲਾਨ ਕਰਦੇ ਆ, ਇੰਨੇ ਡਰ ਕੇ ਸਾਡੇ ਬੰਦੇ ਚਲਾ ਰਹੇ ਆ ਗੱਡੀਆਂ, ਕੋਈ ਕਿੱਧਰ ਭਜਾ ਰਿਹਾ, ਕੋਈ ਕਿੱਧਰ ਭਜਾ ਰਿਹਾ। ਇਸ ਦਾ ਮਤਲਬ ਵੀ ਅਸੀਂ ਰੋਡ ਤੇ ਡਰ ਡਰ ਕੇ ਚੱਲਦੇ ਆ। ਇਹ ਜਿਹੜੇ ਚਲਾਨ ਹੋ ਰਹੇ ਆ, ਅਸੀਂ ਬਚਾਅ ਆਪਣਾ ਕਰੀਏ ਤੇ ਬੱਚਿਆਂ ਦਾ ਬਚਾਅ ਕਰੀਏ, ਇਸ ਹਿਸਾਬ ਨਾਲ ਤਾਂ ਇਹ ਖਤਰੇ ਵਾਲਾ ਕੰਮ ਹੈ। ਕੋਈ ਇੰਨਾ ਕੁ ਮਾਤੜ ਬੰਦਾ, ਗਰੀਬ ਬੰਦਾ, ਉਹਦੀ ਮਿਸਿਜ ਪੀਜੀਆਈ ਪਈ ਹੈ ਬਿਮਾਰ ਹੋਈ ਹੋਈ, ਤੇ ਉਹਦਾ ਚਲਾਨ ਹੋ ਗਿਆ।
ਯੂਨੀਅਨ ਤੋਂ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਪਿਛਲੀ 12 ਤਰੀਕ ਤੋਂ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਕਿ ਪ੍ਰਸ਼ਾਸਨ ਕਿਸੇ ਦੇ ਕੋਈ ਕਾਗਜ਼ ਪੱਤਰ ਨਹੀਂ ਚੈੱਕ ਕਰ ਰਿਹਾ, ਕੋਈ ਕੁਝ ਨਹੀਂ ਕਰ ਰਿਹਾ। ਜਾਂ ਤਾਂ ਗੱਡੀਆਂ ਦੇ 25-25, 30-30 ਹਜ਼ਾਰ ਦੇ ਚਲਾਨ ਕਰ ਰਿਹਾ ਜਾਂ ਗੱਡੀਆਂ ਬਾਉਂਡ ਕਰ ਰਿਹਾ। ਇਸੇ ਡਰ ਦੇ ਮਾਰੇ ਸਾਡੇ ਡਰਾਈਵਰ ਵੀਰ ਜਿਹੜੇ ਨੇ ਗਲੀਆਂ ਚੋਂ, ਬਾਜ਼ਾਰਾਂ ਚੋਂ ਲੁੱਕ ਲੁੱਕ ਕੇ ਚੱਲ ਰਹੇ ਨੇ।
ਨਹੀਂ ਜਾਣਾ ਚਾਹੀਦਾ, ਇੱਥੇ ਹੀ ਰੁਜ਼ਗਾਰ ਤੇ ਲੱਗਣਾ ਚਾਹੀਦਾ ਹੈ। ਤੇ ਦੂਜੇ ਪਾਸੇ ਆ ਪ੍ਰਸ਼ਾਸਨ ਆ, ਜਿਹੜਾ ਸਰਕਾਰਾਂ ਜਿਹੜੀਆਂ ਗਰੀਬ ਲੋਕਾਂ ਨੂੰ ਕੰਮ ਵੀ ਨਹੀਂ ਕਰਨ ਦਿੰਦੀਆਂ। ਆਪਣਾ 25-25 ਹਜ਼ਾਰ ਰੁਪਈਆ, ਇਹ ਜਿਹੜੀਆਂ ਵੈਨਾਂ ਸਾਡੇ ਪਿੱਛੇ ਖੜੀਆਂ ਨੇ ਜੀ, ਇਹ ਵੈਨਾਂ ਨੇ ਜਿਨ੍ਹਾਂ ਦੇ ਚਲਾਨ ਕਰ ਰਹੇ ਨੇ। ਕਿੰਨਾ ਚਲਾਨ ਹੋ ਰਿਹਾ ਹੈ? 25,000, 30,000। ਕਿੰਨੀਆਂ ਕਮਾਈਆਂ ਨੇ ਜੀ? ਇੱਕ ਗੱਡੀ 25,000 ਰੁਪਏ ਦਾ ਕੰਮ ਮਹੀਨੇ ਦਾ ਕਰਦੀ ਹੈ, 10,000 ਦਾ ਡੀਜ਼ਲ ਫੂਕਦੀ ਹੈ, 5000 ਰਿਪੇਅਰ ਤੇ ਲੱਗਦਾ ਹੈ, 10,000 ਰੁਪਈਆ ਬਚਦਾ ਜੀ। ਉਹਦੇ ਵਿੱਚੋਂ 25,000 ਰੁਪਈਆ ਜੇ ਚਲਾਨ ਦਾ ਭਰਤਾ ਤਾਂ ਕਿੱਥੋਂ ਰੋਟੀ ਖਾਣੀ ਹੈ ਜੀ? ਇਹ ਗਰੀਬ ਲੋਕ, ਅਸੀਂ ਸਾਰੇ ਗੱਡੀਆਂ ਵਾਲੇ ਮਸਾਂ ਆ ਕਰੋਨਾ ਦੇ ਜਿਹੜੇ ਕਾਲ ਦੇ ਵਿੱਚੋਂ ਲੰਘੇ ਸੀਗੇ, ਤਾਂ ਅੱਜ ਸਾਨੂੰ ਆ ਸਰਕਾਰਾਂ ਵੱਲੋਂ ਜਿਹੜੀ ਨਮੋਸ਼ੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਸੋ ਬੜਾ ਦੁਖਦਾਇਕ ਹੈ ਇਹ। ਸੋ ਅਸੀਂ ਬੇਨਤੀ ਕਰਦੇ ਹਾਂ ਔਰ ਵੀ ਇਹ ਜਿਹੜਾ ਕੰਮ ਹੈ ਇਹ ਜਲਦੀ ਰੋਕਣਾ ਚਾਹੀਦਾ ਹੈ। ਤੇ ਸਾਡੀ ਅੱਜ ਜਿਹੜੀ ਮੀਟਿੰਗ ਹੋਈ ਹੈ, ਸਾਡੇ ਪ੍ਰਧਾਨ ਜੀ ਖੜੇ ਨੇ, ਲਖਵਿੰਦਰ ਜੀ ਖੜੇ ਨੇ, ਅੱਜ ਸਾਰਿਆਂ ਨੇ ਮੀਟਿੰਗ ਕਰੀ ਹੈ ਵੀ ਆਉਣ ਵਾਲੀ ਜਿਹੜੀ ਸੋਮਵਾਰ ਤਰੀਕ ਹੈ, ਤਰੀਕ ਕੀ ਹੈ ਜੀ ਉਸ ਦਿਨ? 29 ਤਰੀਕ ਨੂੰ ਜਿਹੜਾ ਪੂਰਨ ਤੌਰ ਤੇ ਜਿਹੜਾ ਅੱਜ ਗੱਡੀਆਂ ਦਾ ਜਿਹੜਾ ਜਾਮ ਕਰਨ ਦਾ, ਧਰਨਾ ਲਾਉਣ ਦਾ, ਉਸ ਤੋਂ ਬਾਅਦ।